ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆ ਜਿਹੜਾ ਚਿੱਟਾ ਚਿੱਟਾ ਤੁਸੀਂ ਦੇਖ ਰਹੇ ਹੋ, ਇਹ ਨਾ ਤਾਂ ਬੱਦਲ ਨੇ, ਨਾ ਹੀ ਬਰਫ਼ ਹੈਗੀ। ਅਸਲ ਦੇ ਵਿੱਚ ਇਹ ਘੱਗਰ ਦਰਿਆ ਦੇ ਵਿੱਚ ਜਿਹੜਾ ਗੰਦਾ ਪਾਣੀ ਆ ਰਿਹਾ ਹੈ, ਉਹਦੇ ਉੱਤੇ ਬਣੀ ਹੋਈ ਝੱਗ ਹੈ। ਇਹ ਝੱਗ ਘੱਗਰ ਦਰਿਆ ਚ ਆਉਂਦੇ ਗੰਦੇ ਪਾਣੀ ਕਰਕੇ ਬਣੀ ਹੈ। ਜਿਵੇਂ ਕਿ ਅਸੀਂ ਪਹਿਲਾਂ ਵੀ ਵੀਡੀਓਜ਼ ਰਾਹੀਂ ਦੱਸਦੇ ਰਹੇ ਹਾਂ ਤੇ ਰਹਿੰਦੇ ਹਾਂ ਕਿ ਘੱਗਰ ਸਾਡੇ ਵਾਸਤੇ ਹੜ੍ਹਾਂ ਮੌਕੇ ਤਬਾਹੀ ਲੈ ਕੇ ਆਉਂਦਾ ਹੈ, ਕਿਉਂਕਿ ਬੰਨ੍ਹ ਟੁੱਟਣ ਦੇ ਨਾਲ ਦਰਜਨਾਂ ਪਿੰਡਾਂ ਦੇ ਵਿੱਚ ਫਸਲਾਂ ਦੀ ਵੀ ਤਬਾਹੀ ਹੁੰਦੀ ਹੈ ਤੇ ਘਰਾਂ ਦਾ ਵੀ ਨੁਕਸਾਨ ਹੁੰਦਾ ਹੈ। ਤੇ ਜਦੋਂ ਬਰਸਾਤਾਂ ਦਾ ਮੌਸਮ ਨਹੀਂ ਹੁੰਦਾ, ਕਿਉਂਕਿ ਘੱਗਰ ਹੈ ਜਿਹੜੀ, ਇਹ ਬਰਸਾਤੀ ਨਦੀ ਹੈ। ਜਦੋਂ ਬਰਸਾਤਾਂ ਦਾ ਮੌਸਮ ਨਹੀਂ ਹੁੰਦਾ, ਸਰਦੀਆਂ ਦੇ ਵਿੱਚ ਜ਼ਿਆਦਾਤਰ ਫੈਕਟਰੀਆਂ ਦਾ ਗੰਦਾ ਪਾਣੀ ਹੈ ਜਿਹੜਾ, ਉਹ ਇਹਦੇ ਵਿੱਚ ਆਉਂਦਾ ਹੈ, ਜਿਹੜਾ ਕਿ ਇੱਥੇ ਇਸ ਇਲਾਕੇ ਦੇ ਵਿੱਚ ਬਿਮਾਰੀਆਂ ਦਾ ਕਾਰਨ ਬਣਦਾ ਹੈ। ਬਰਸਾਤਾਂ ਮੌਕੇ ਵੀ ਫੈਕਟਰੀਆਂ ਦਾ ਗੰਦ ਹੈ ਜਿਹੜਾ ਘੱਗਰ ਦੇ ਵਿੱਚ ਪੈਂਦਾ ਰਹਿੰਦਾ ਹੈ, ਪਰੰਤੂ ਉਦੋਂ ਪਾਣੀ ਹੈ ਜਿਹੜਾ ਬਰਸਾਤਾਂ ਦਾ ਬਹੁਤ ਜ਼ਿਆਦਾ ਹੁੰਦਾ ਹੈ, ਪਤਾ ਨਹੀਂ ਲੱਗਦਾ। ਪਰ ਆਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੰਦਾ ਪਾਣੀ ਹੈ ਜਿਹੜਾ ਘੱਗਰ ਨਦੀ ਦੇ ਵਿੱਚ ਸੁੱਟਿਆ ਜਾ ਰਿਹਾ ਹੈ, ਜਿਹੜਾ ਕਿ ਕਾਨੂੰਨਨ ਜੁਰਮ ਹੈ। ਇੱਥੋਂ ਤੱਕ ਕਿ ਅਸੀਂ ਅੱਜ ਸਵੇਰ ਤੋਂ ਤਿੰਨ ਚਾਰ ਟੈਂਕ ਹੈ ਜਿਹੜੇ ਵੱਡੇ ਟੈਂਕਰ, ਉਹ ਫਲੈਸ਼ ਵਗੈਰਾ ਦੀ ਸਫਾਈ ਕਰਦੇ ਆ ਕੇ ਉਹ ਵੀ ਘੱਗਰ ਦੇ ਵਿੱਚ ਸੁੱਟਦੇ ਆ। ਅਸੀਂ ਉਹਨਾਂ ਨੂੰ ਰੋਕਿਆ ਹੋਇਆ ਹੈ। ਪਤਾ ਲੱਗਦਾ ਰੋਕਦੇ ਆ। ਸੋ ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਜਿਹੜਾ ਫੈਕਟਰੀਆਂ ਦਾ ਗੰਦ ਘੱਗਰ ਦੇ ਵਿੱਚ ਸੁੱਟਿਆ ਜਾ ਰਿਹਾ ਹੈ, ਉਹਨੂੰ ਰੋਕਿਆ ਜਾਵੇ, ਕਿਉਂਕਿ ਇਹ ਸਾਡੇ ਇਲਾਕੇ ਵਾਸਤੇ ਤਬਾਹੀ ਦਾ ਕਾਰਨ ਬਣ ਰਿਹਾ ਹੈ। ਆਹ ਤੁਸੀਂ ਦੇਖੋ, ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਾਂ ਤਾਂ ਬੱਦਲਾਂ ਦੇ ਵਿੱਚ ਹੋਈਏ ਤੇ ਜਾਂ ਫਿਰ ਵੱਡੇ ਵੱਡੇ ਬਰਫ਼ ਦੇ ਤੋਦੇ ਹੋਣ।